ਜੀਵਨ ਧਾਰਨ ਕੀਤਾ ਹੋਇਆ ਸੰਸਾਰਿਕ ਤੌਰ ਤੇ ਸਫ਼ਰ ਜਿਹੜਾ ਹੈ, ਸਫਲਤਾ ਸਹਿਤ ਹੋ ਜਾਵੇ। ਗਰੀਬ ਨਵਾਜ਼ ਜੋ ਸਾਡੇ ਤੇ ਕਿਰਪਾ ਕਰਦੇ ਨੇ, ਸਾਨੂੰ ਬਖਸ਼ਿਸ਼ ਕਰਦੇ ਆ ਰਹੇ ਨੇ, ਗੁਰ ਸ਼ਬਦ ਦੀ ਵਿਚਾਰ ਦੇ ਦੁਆਰਾ, ਗੁਰਮਤਿ ਦੀ ਵਿਚਾਰ ਦੇ ਦੁਆਰਾ ਸਾਡੇ ਤੇ ਤਰੁੱਠ ਕਰਕੇ ਦੀਨ ਦੁਨੀਆ ਦੇ ਮਾਲਕ ਸਾਨੂੰ ਇਹ ਗੱਲ ਸਮਝਾਉਣ ਦਾ ਯਤਨ ਪਏ ਕਰਦੇ ਨੇ, ਤੇਰਾ ਜੀਵਨ ਸਵਰਨਾ ਕਿਵੇਂ ਹੈ। ਧੰਨ ਧੰਨ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ, ਦੀਨ ਦੁਨੀਆ ਦੇ ਮਾਲਕ ਜਗਤ ਜਲੰਦੇ ਨੂੰ ਠਾਰਨ ਵਾਸਤੇ ਆਏ। ਜੋ ਮਹਾਰਾਜ ਗੁਰਬਾਣੀ ਦੇ ਅੰਦਰ ਬਚਨ ਕਰਦੇ ਨੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਹੇ ਮਾਲਕਾ, ਇਹ ਸੰਸਾਰ ਸੜਦਾ ਹੈ, ਮੱਚਦਾ ਹੈ, ਤਪਦਾ ਹੈ, ਦੁਖੀ ਹੁੰਦਾ ਹੈ। ਮਹਾਰਾਜ, ਸੰਸਾਰ ਵਿੱਚ ਦੁੱਖਾਂ ਦਰਦਾਂ ਦੀ, ਈਰਖਾ ਦੀ, ਤ੍ਰਿਸ਼ਨਾ ਦੀ ਅਗਨੀ ਦੇ ਵਿੱਚ ਜੀਵ ਮੱਚਦੇ ਪਏ ਆ। ਦਾਤਿਆ, ਆਪਣੇ ਆਪ ਬਚ ਨਹੀਂ ਹੋ ਸਕਦੇ, ਬਚਾਓ ਨਹੀਂ ਹੋ ਕਰ ਸਕਦੇ, ਤੂੰ ਕਿਰਪਾ ਕਰ, ਰਹਿਮਤ ਕਰ, ਤੇ ਰਹਿਮਤ ਇਹਨਾਂ ਤੇ ਕਰਕੇ ਜਿਵੇਂ ਵੀ ਇਹਨਾਂ ਦਾ ਬਚਾਓ ਹੁੰਦਾ ਹੈ ਨਾ, ਮੇਰੇ ਮਾਲਕਾ, ਉਸੇ ਢੰਗ ਤਰੀਕੇ ਦੇ ਦੁਆਰਾ ਇਹਨਾਂ ਨੂੰ ਬਖਸ਼ ਲੈ, ਬਚਾ ਲੈ, ਤਪਦਿਆਂ ਨੂੰ, ਸੜਦਿਆਂ ਨੂੰ ਇਸ ਸੰਸਾਰ ਦੇ ਵਿੱਚੋਂ ਰੱਖ ਲੈ, ਇਹਨਾਂ ਦੀ ਰਕਸ਼ਾ ਕਰ। ਸਤਿਗੁਰੂ ਮਹਾਰਾਜ ਸਾਨੂੰ ਸਮਝਾਉਣ ਵਾਸਤੇ ਆਪਣੀ ਜ਼ੁਬਾਨੇ ਪਾਕ ਤੋਂ ਸੂਹੀ ਰਾਗ ਦੇ ਅੰਦਰ ਬਚਨ ਬਖਸ਼ਿਸ਼ ਕਰਦੇ ਨੇ ਕਿ ਸੰਸਾਰ ਦੇ ਜੀਵ ਸੰਸਾਰ ਵਿੱਚ ਆਏ ਨੇ, ਆ ਕਰਕੇ ਇਹਨਾਂ ਦਾ ਭਲਾ ਕਿਸ ਕਦਰ ਹੋਣਾ ਹੈ ਤੇ ਕਿਸ ਤਰ੍ਹਾਂ ਇਹ ਪ੍ਰਮਾਤਮਾ ਨੂੰ ਆਪਣੀ ਹਿਰਦੇ ਅੰਦਰ ਵਸਾ ਸਕਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਕਹਿਣ ਲੱਗੇ, ਭਾਂਡਾ ਹਛਾ ਸੋਇ ਜੋ ਤਿਸ ਭਾਵਸੀ। ਦੀਨ ਦੁਨੀਆ ਦੇ ਮਾਲਕ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੂਹੀ ਰਾਗ, ਪਰ ਜਦ ਅਸੀਂ ਰਾਗਮਾਲਾ ਦੀ ਵਿਚਾਰ ਕਰਦੇ ਹਾਂ, ਇਸ ਨੂੰ ਰਾਗਨੀਆਂ ਦੇ ਵਿੱਚ ਗਿਣਿਆ ਗਿਆ ਹੈ। ਨਹੀਂ ਤਾਂ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਉਦੋਂ ਸੂਹੀ ਰਾਗ ਕਹਿ ਕੇ ਹੀ ਪੜ੍ਹਿਆ ਜਾਂਦਾ ਹੈ। ਮਹਾਰਾਜ ਸੱਚੀ ਸਰਕਾਰ ਬਚਨ ਕਰਦੇ ਨੇ ਕਿ ਸੰਸਾਰ ਦੇ ਅੰਦਰ ਜੇ ਵਸਤੂ ਪਾਣੀ ਆ, ਹਿਰਦੇ ਦੇ ਵਿੱਚ ਟਿਕਾਣੀ ਆ, ਜਿਹੜੇ ਭਾਂਡੇ ਦੇ ਵਿੱਚ ਵਸਤੂ ਬਹੁਤਾ ਚਿਰ ਪਾ ਕੇ ਰੱਖਣੀ ਹੋਵੇ ਨਾ, ਕਹਿੰਦੇ ਉਹ ਬੜਾ ਸਾਫ਼ ਸੁਥਰਾ ਹੋਣਾ ਚਾਹੀਦਾ। ਬੇਸ਼ੱਕ ਉਹਦੇ ਵਿੱਚ ਪਾਣੀ ਰੱਖਣਾ ਹੋਵੇ, ਬੇਸ਼ੱਕ ਦੁੱਧ ਰੱਖਣਾ ਹੋਵੇ, ਬੇਸ਼ੱਕ ਦਹੀਂ ਰੱਖਣਾ ਹੋਵੇ, ਬੇਸ਼ੱਕ ਘਿਓ ਰੱਖਣਾ ਹੋਵੇ, ਅਗਰ ਭਾਂਡਾ ਸਵੱਛ ਨਹੀਂ ਹੈ, ਪਵਿੱਤਰ ਨਹੀਂ ਹੈ, ਸਾਫ਼ ਸੁਥਰਾ ਨਹੀਂ ਹੈ, ਤੇ ਮਹਾਰਾਜ ਕਹਿੰਦੇ ਕੁਝ ਵੀ ਹੋਵੇਗਾ, ਉਹਦੇ ਵਿੱਚੋਂ ਹੌਕ ਆਉਣ ਲੱਗ ਜਾਏਗੀ, ਉਹਦੇ ਵਿੱਚ ਬਦਬੂ ਆਉਣ ਲੱਗ ਜਾਏਗੀ। ਕਈ ਭਾਂਡਿਆਂ ਵਿੱਚ ਘਿਓ ਰੱਖਿਆ ਹੋਵੇ, ਉਹਨਾਂ 'ਚੋਂ ਵੀ ਹੌਕ ਆਉਂਦੀ, ਦੁੱਧ ਰੱਖਿਆ ਹੋਵੇ ਉਹ ਵੀ ਖਰਾਬ ਹੋ ਜਾਂਦਾ, ਹੌਕ ਆਉਂਦੀ ਏ, ਇੱਥੋਂ ਤੱਕ ਕਿ ਲੱਸੀ ਦੀ ਵੀ ਹੌਕ ਆਉਣ ਲੱਗ ਜਾਂਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੱਜਣਾ, ਵਾਹਿਗੁਰੂ ਜੀ ਦਾ ਨਾਮ ਬੜਾ ਪਵਿੱਤਰ ਏ, ਜਿਸ ਨੇ ਤੇਰਾ ਪਾਰ ਉਤਾਰਾ ਕਰਨਾ ਹੈ, ਜਿਸ ਨੇ ਤੇਰੇ ਜੀਵਨ ਅੰਦਰ ਉੱਨਤੀ ਲਿਆਣੀ ਆ, ਜਿਸ ਨੇ ਜੀਵਨ ਅੰਦਰ ਤੈਨੂੰ ਖੁਸ਼ਹਾਲੀ ਬਖਸ਼ਿਸ਼ ਕਰਨੀ ਆ। ਪਰ ਮਹਾਰਾਜ ਕਹਿੰਦੇ, ਸੱਜਣਾ, ਭਾਂਡਾ ਬੜਾ ਮਲੀਨ ਹੈ, ਮੈਲਾ ਹੈ, ਹਿਰਦੇ ਰੂਪ, ਅੰਤਸ਼ਕਰਨ ਰੂਪ ਭਾਂਡਾ ਬੜਾ ਮੈਲਾ ਹੈ, ਤੇ ਮੈਲੇ ਭਾਂਡੇ ਦੇ ਵਿੱਚ ਸਵੱਛ ਵਸਤੂ ਨਹੀਂ ਪਾਈ ਜਾ ਸਕਦੀ। ਸੱਜਣਾ, ਜੇ ਤੂੰ ਵਸਤੂ ਵਾਹਿਗੁਰੂ ਦੇ ਨਾਮ ਦੀ ਬਖਸ਼ਿਸ਼ ਨੂੰ ਚਾਹੁੰਦਾ ਹੈ ਤੇ ਭਾਂਡਾ ਹਿਰਦੇ ਨੂੰ ਸਵਾਰ, ਭਾਂਡਾ ਹਛਾ ਸੋਈ ਜੋ ਤਿਸ ਭਾਵਸੀ। ਹੁਣ ਮਹਾਰਾਜ ਪਤਾ ਕਿਵੇਂ ਲੱਗੇ ਕਿ ਭਾਂਡਾ ਸਵੱਛ ਹੋ ਗਿਆ ਹੈ? ਕਹਿੰਦੇ ਜਦੋਂ ਧੋ ਮਾਂਜ ਕੇ ਭਾਂਡਾ ਮਾਲਕ ਦੇ ਕੋਲ ਵਸਤੂ ਪ੍ਰਾਪਤ ਕਰਨ ਲਈ ਜਾਈਏ ਨਾ, ਤੇ ਜਾ ਕੇ ਕਹੀਏ ਇਸ ਭਾਂਡੇ ਵਿੱਚ ਵਸਤੂ ਪਾ ਦੇ, ਤੇ ਭਾਵੇਂ ਉਹ ਭਾਂਡਾ ਬੁੱਕ ਬਣਾਇਆ ਹੋਵੇ ਪ੍ਰਸ਼ਾਦ ਲੈਣ ਲਈ, ਪ੍ਰਸ਼ਾਦਾ ਲੈਣ ਲਈ, ਪਾਣੀ ਪੀਣ ਲਈ। ਅਸੀਂ ਆਮ ਪਾਣੀ ਖੇਤਾਂ ਦੇ ਵਿੱਚੋਂ ਆਪਾਂ ਬੁੱਕ ਨਾਲ ਜਾਂ ਵੋਕ ਨਾਲ ਪੀਂਦੇ ਰਹੇ, ਇੱਕ ਹੱਥ ਦੀ ਲੱਪ ਬਣਾ ਲੈਣੀ ਜਾਂ ਭਰ ਕੇ ਦੋਨਾਂ ਹੱਥਾਂ ਨਾਲ ਬੁੱਕ ਪਾਣੀ ਦਾ ਪੀ ਲੈਣਾ। ਹੁਣ ਜੇ ਉਹ ਹੱਥ ਮੈਲੇ ਕਚੈਲੇ ਗੰਦ ਮੰਦ ਨਾਲ ਲਿਬੜੇ ਹੋਵਣ, ਸਿਆਣੇ ਬੈਠੇ, ਕੀ ਉਹਦੇ ਨਾਲ ਪਾਣੀ ਪੀ ਲਵਾਂਗੇ? ਉਹ ਪਵਿੱਤਰ ਉਦੋਂ ਸਮਝਿਆ ਜਾਣਾ ਹੈ ਭਾਂਡਾ ਜਦੋਂ ਮਾਲਕ ਦੇ ਸਾਹਮਣੇ ਕੀਤਾ ਤੇ ਦਾਤ ਪਾਉਣ ਵਾਲੇ ਨੇ ਉਹ ਭਾਂਡਾ ਦੇਖਿਆ ਕਿ ਇਹਦੇ ਵਿੱਚ ਇਹ ਵਸਤੂ ਪਾਉਣੀ ਯੋਗ ਹੈ ਜਾਂ ਅਯੋਗ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਸੱਜਣਾ, ਜਿਹੜਾ ਉਹਨੂੰ ਭਾਂਡਾ ਚੰਗਾ ਲੱਗਾ ਨਾ, ਉਹਦੇ ਵਿੱਚ ਉਹ ਦਾਤ ਬਖਸ਼ਿਸ਼ ਜੋਤ ਜਗਾ ਦੇਵੇਗਾ, ਨਾਮ ਦੀ ਦਾਤ ਪਾ ਦੇਵੇਗਾ। ਅਗਰ ਭਾਂਡਾ ਮੈਲਾ ਕੁਚੈਲਾ ਹੈ, ਹਿਰਦਾ ਮੈਲਾ ਕੁਚੈਲਾ ਹੈ, ਤੇ ਯਾਦ ਰੱਖੀਂ ਉਹ ਬਖਸ਼ਿਸ਼ ਰਹਿਮਤ ਅੰਦਰ ਨਹੀਂ ਵਰਸਣੀ। ਮਹਾਰਾਜ ਸੱਚੀ ਸਰਕਾਰ ਬਖਸ਼ਿਸ਼ ਕਰਦੇ ਨੇ ਜਦੋਂ ਭਾਂਡੇ ਵਿੱਚ ਮੈਲ ਹੋਵੇ। ਭਾਂਡਾ ਅਸੀਂ ਕਹਾਂਗੇ ਮੇਰਾ ਹਿਰਦਾ ਬੜਾ ਪਵਿੱਤਰ ਏ, ਮੈਂ ਬੜਾ ਚੰਗਾ ਆਦਮੀ, ਮੈਂ ਤਾਂ ਕਥਾ ਵੀ ਕਰ ਲੈਣਾ ਹੈ, ਮੈਂ ਬਹੁਤ ਗ੍ਰੰਥਾਂ ਨੂੰ ਵੀ ਪੜ੍ਹ ਲੈਣਾ ਹੈ, ਬੜੇ ਬੜੇ ਲੋਕਾਂ 'ਚ ਰਹਿਣਾ ਹੈ, ਮੇਰਾ ਹਿਰਦਾ ਤਾਂ ਪਵਿੱਤਰ ਏ। ਮਹਾਰਾਜ ਕਹਿੰਦੇ ਨਹੀਂ ਭਲਿਆ, ਤੇਰੇ ਕਹਿਣ ਦੇ ਨਾਲ ਨਹੀਂ, ਇਹਦੀ ਪਵਿੱਤਰਤਾ ਦਾ ਪਤਾ ਉਦੋਂ ਲੱਗਣਾ ਜਦੋਂ ਮਾਲਕ ਦੇ ਅੱਗੇ ਰੱਖਿਆ। ਜੇ ਤਾਂ ਮਾਲਕ ਨੇ ਇਹਦੇ ਵਿੱਚ ਦਾਤ ਪਾ ਦਿੱਤੀ, ਬਖਸ਼ਿਸ਼ ਟਿਕਾ ਦਿੱਤੀ, ਰਹਿਮਤ ਕਰਕੇ, ਤਰਸ ਕਰਕੇ, ਇਹ ਭਾਂਡਾ ਹਿਰਦਾ ਜਿਹੜਾ ਆ, ਅੰਤਸ਼ਕਰਨ ਜਿਹੜਾ ਆ, ਜੇ ਮਾਲਕ ਨੂੰ ਚੰਗਾ ਲੱਗ ਗਿਆ ਤੇ ਚੰਗਾ ਲੱਗਣ ਤੇ ਉਹਨੇ ਦਾਤ ਬਖਸ਼ਿਸ਼ ਇਹਦੇ ਵਿੱਚ ਪਾ ਦਿੱਤੀ, ਫਿਰ ਸਭ ਨੂੰ ਪਤਾ ਲੱਗ ਜਾਏਗਾ ਭਾਂਡਾ ਅੱਛਾ ਹੈ। ਅਗਰ ਇਹਦੇ ਵਿੱਚ ਦਾਤ ਨਹੀਂ ਪਈ, ਰਹਿਮਤ ਨਹੀਂ ਬਰਸੀ, ਤੇ ਮੇਰੀ ਤਰ੍ਹਾਂ ਰੌਲਾ ਹੀ ਆ ਨਾ, ਜਿੰਨਾ ਮਰਜ਼ੀ ਪਾਈ ਜਾਈਏ ਕਿ ਮੈਨੂੰ ਰੱਬ ਮਿਲ ਗਿਆ, ਮੈਂ ਰੱਬ ਨਾਲ ਜੁੜ ਗਿਆ, ਰੱਬ ਦੇ ਮਾਰਗ ਤੇ ਤੁਰ ਪਿਆ, ਮੈਂ ਆਹ ਹਾਂ, ਮੈਂ ਵੋ ਹਾਂ ਜੀ, ਮੈਨੂੰ ਬੜਾ ਇਲਮ, ਮੈਨੂੰ ਬੜੀ ਜਾਣਕਾਰੀ, ਕੇਵਲ ਰੌਲੇ ਤੋਂ ਸਿਵਾਏ ਕੁਝ ਨਹੀਂ, ਕਿਉਂਕਿ ਭਾਂਡਾ ਨਹੀਂ ਮਾਂਜਿਆ ਗਿਆ, ਅੰਦਰ ਨੂੰ ਮੈਲ ਲੱਗੀ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਹੁਣ ਬਰਤਨ ਨੇ ਉਹ ਅੰਦਰੋਂ ਤਾਂ ਮੈਲਾ ਹੋਵੇ, ਬਾਹਰੋਂ ਮਲ ਮਲ ਕੇ ਧੋਈ ਜਾਓ ਤੇ ਉਹ ਬਾਹਰੋਂ ਚਿਲਕੇ ਵੀ ਬੜਾ ਲਿਸ਼ਕੇ, ਚਮਕਾਂ ਮਾਰੇ। ਹੁਣ ਜਿਹੜਾ ਦੁੱਧ ਪਾਣੀ, ਲੱਸੀ, ਦੁੱਧ ਆਦਿ ਘੀ ਆ, ਉਹਦੇ ਵਿੱਚ ਪੈਣਾ ਨਾ ਕਿ ਬਾਹਰ ਪੈਣਾ ਹੈ।
ਠੀਕ ਹੈ, ਉਹਦਾ ਬਾਹਰੋਂ ਵੀ ਸਾਫ਼ ਸੁਥਰਾ ਹੋਣਾ ਅਤ ਜ਼ਰੂਰੀ ਆ, ਪਰ ਉਹਦੇ ਵਿੱਚ ਵਸਤੂ ਉਦੋਂ ਪੈਣੀ ਜਦੋਂ ਅੰਦਰੋਂ ਐਨ ਪਵਿੱਤਰ ਹੋਇਆ। ਜੇ ਉਹਦੇ ਵਿੱਚੋਂ ਹੌਕ ਆਉਂਦੀ ਹੈ ਨਾ, ਉਹਦੇ ਵਿੱਚ ਦੁੱਧ ਘੀ ਨਹੀਂ ਪਾਏਗਾ, ਮੁੜ ਕੇ ਮੈਨੂੰ ਉਲਾਂਭਾ ਦੇਵੇਂਗਾ। ਜਿੰਨਾ ਚਿਰ ਸਿੱਖਾ ਤੇਰੇ ਹਿਰਦੇ ਵਿੱਚ ਮਲੀਨਤਾ ਹੈ, ਓਨਾ ਚਿਰ ਨਾਮ ਨਹੀਂ ਟਿਕਣਾ। ਵਾਹਿਗੁਰੂ ਨੇ ਨਾਮ ਨਹੀਂ ਟਿਕਾਉਣਾ ਜਿੰਨਾ ਚਿਰ ਹਉਮੈ, ਹੰਕਾਰ, ਆਸ਼ਾ, ਤ੍ਰਿਸ਼ਨਾ ਦੀ ਅੰਦਰੋਂ ਹੌਕ ਪਈ ਆਉਂਦੀ ਆ, ਓਨਾ ਚਿਰ ਅੰਦਰ ਨਾਮ ਨਹੀਂ ਟਿਕਣਾ। ਭਾਂਡਾ ਉਹੀ ਪਵਿੱਤਰ ਏ, ਹਿਰਦਾ ਉਹੀ ਪਵਿੱਤਰ ਹੈ ਜਿਸ ਹਿਰਦੇ ਦੇ ਅੰਦਰ ਪਰਮਾਤਮਾ ਦਾ ਨਾਮ ਟਿਕ ਗਿਆ ਤੇ ਪਰਮਾਤਮਾ ਨੂੰ ਉਹ ਜੀਵਾਤਮਾ ਅੰਦਰੋਂ ਭਾ ਗਿਆ, ਚੰਗਾ ਲੱਗਿਆ, ਉਹਦਾ ਸ਼ੁੱਧੀਕਰਨ ਹੈ, ਉਹਦੀ ਪਵਿੱਤਰਤਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਉਹ ਪਵਿੱਤਰ ਹੀ। ਕਰਮ ਸੋ ਕਰਮ ਕਰਾਈ ਆਪੇ ਆਪੇ ਭਗਤ ਦ੍ਰਿੜਾਵੰ। ਮਹਾਰਾਜ, ਇੱਕ ਤਾਂ ਸੰਸਾਰ ਦੇ ਅੰਦਰ ਨੇ ਕਰਮ, ਤੇ ਕਰਮ ਹੁੰਦੇ ਨੇ ਜਿਹੜੇ ਨਹੀਂ ਚੰਗੇ ਨਹੀਂ ਮਾੜੇ, ਉਹ ਸਮਾਨ ਹੁੰਦੇ ਆ, ਵਿਚਾਲੇ ਵਾਲਾ ਜਿਹਾ ਮੇਲ, ਤੁਰਦਿਆਂ ਫਿਰਦਿਆਂ ਜਿਹੋ ਜਿਹੇ ਹੋ ਗਏ। ਤੇ ਫਿਰ ਵਿਦਵਾਨ ਮਹਾਂਪੁਰਸ਼ ਸਮਝਾਇਆ ਕਰਦੇ ਸਨ, ਇੱਕ ਨੇ ਕੁਕਰਮ, ਉਹ ਜਿਨ੍ਹਾਂ ਨੂੰ ਆਪਾਂ ਕਹਿੰਦੇ ਖੋਟੇ, ਭੈੜੇ, ਬਦਫੈਲੀਆਂ ਸਹਿਤ ਮੈਲ ਨੂੰ ਇਕੱਠਾ ਕਰਨਾ, ਮੈਲੇ ਵਿਚਾਰ ਇਕੱਠੇ ਕਰਨੇ, ਮੈਲੇ ਕਾਰਜ ਕਰਨੇ, ਮੈਲੇ ਪਾਸੇ ਜਾਣਾ, ਮੈਲਿਆਂ ਦਾ ਮਾੜਿਆਂ ਦਾ ਸੰਗ ਕਰਨਾ, ਕੁਕਰਮੀਆਂ, ਦੰਭੀਆਂ, ਪਖੰਡੀਆਂ ਦਾ ਉਹ ਕੁਕਰਮ ਮਹਾਰਾਜ ਮਿਹਰ ਕਰਦੇ। ਔਰ ਤੀਜੇ ਨੇ ਸੁਕਰਮ, ਸ੍ਰੇਸ਼ਟ ਪਾਸੇ ਚੱਲਣਾ, ਸ੍ਰੇਸ਼ਟ ਵਿਚਾਰ ਪ੍ਰਗਟ ਕਰਨੇ, ਸ੍ਰੇਸ਼ਟ ਖਿਆਲਾਤ ਬੰਨ੍ਹਣੇ, ਉਹ ਕਰਮ ਹਿਰਦੇ ਦੇ ਅੰਦਰ। ਤੇ ਔਰ ਚੌਥੇ ਨੇ ਨਿਸ਼ਕਾਮ ਕਰਮ। ਉਹ ਨਿਸ਼ਕਾਮ ਪਹਿਲਾਂ ਸ੍ਰੇਸ਼ਟ ਕਰਮ ਕੀਤੇ, ਮਾਰਗ ਤੇ ਤੁਰਿਆ, ਤੇ ਫਿਰ ਨਿਸ਼ਕਾਮ ਸ੍ਰੇਸ਼ਟ ਕਰਮ ਕਰਦਿਆਂ ਕੁਝ ਕਾਮਨਾ ਹੈ ਕਿ ਮੈਂ ਮਾਲਕ ਦੇ ਘਰ ਤੱਕ ਪਹੁੰਚਣਾ, ਮਾਲਕ ਦੇ ਦਰ ਤੱਕ ਪਹੁੰਚਣਾ, ਮਾਲਕ ਦਾ ਦੀਦਾਰ ਕਰਨਾ। ਜੇ ਜਦੋਂ ਆ ਕੇ ਦੀਦਾਰ ਕਰ ਲਿਆ ਨਾ, ਸ੍ਰੇਸ਼ਟ ਕਰਮ ਕਰਦਿਆਂ ਹੋਇਆਂ ਗੁਰੂ ਕੋਲ ਬੈਠ ਗਿਆ, ਜਪਣ ਲੱਗ ਪਿਆ, ਉਦੋਂ ਇੱਛਾ ਕੋਈ ਨਹੀਂ।
ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਹੁਣ ਮਾਲਕ ਨਾਲ ਜੁੜ ਗਿਆ ਹੈ, ਕਾਮਨਾ ਤੋਂ ਰਹਿਤ ਹੋ ਗਿਆ ਹੈ, ਕੋਈ ਕਾਮਨਾ ਨਹੀਂ ਉਪਜਦੀ, ਕੁਛ ਨਹੀਂ। ਗੁਰੂ ਕੋਲੇ ਗੁਰੂ ਗੁਰੂ ਜਪਦਾ ਹੈ, ਦੂਜਾ ਫੁਰਨਾ ਹੀ ਨਹੀਂ। ਤੇ ਜਦੋਂ ਨਿਸ਼ਕਾਮ ਕਰਮ ਕਰਦਾ ਹੈ, ਉਦੋਂ ਪਰਮਾਤਮਾ ਦਾ ਰੂਪ ਹੋ ਜਾਂਦਾ, ਕਾਮਨਾਵਾਂ ਤੋਂ ਰਹਿਤ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਾਮਨਾ ਤੋਂ ਰਹਿਤ ਹੋ ਗਿਆ। ਹੁਣ ਸੇਵਾ ਕਰਦਾ ਕੋਈ ਇੱਛਾ ਨਹੀਂ, ਸਿਮਰਨ ਕਰਦਾ ਕੋਈ ਇੱਛਾ ਨਹੀਂ, ਗੁਰੂ ਕੋਲ ਬੈਠਾ ਹੈ ਕੋਈ ਇੱਛਾ ਨਹੀਂ। ਨਹੀਂ ਤੇ ਇੱਛਾਵਾਂ ਕਰਮ ਕਰਦੀਆਂ ਕਰਾਉਂਦਿਆਂ ਹੋਇਆਂ ਜੀਵ ਤੋਂ ਪਿੱਛਾ ਨਹੀਂ ਛੱਡਦੀਆਂ। ਮਹਾਰਾਜ ਮਿਹਰ ਕਰਦੇ ਨੇ ਸੱਜਣਾ, ਕਰਮ ਸੋ ਕਰਮ ਕਰਾਏ ਆਪੇ, ਇਸ ਜੰਤੈ ਵਸ ਕਿਛ ਨਾਹਿ। ਮਹਾਰਾਜ ਕਰਮ ਤੂੰ ਕਰਵਾਉਣਾ ਹੈ, ਸਾਡੇ ਵੱਸ ਵਿੱਚ ਕੁਝ ਨਹੀਂ, ਕਿਉਂਕਿ ਤੇਰੇ ਹੁਕਮ ਤੋਂ ਬਗੈਰ ਪੱਤਾ ਨਹੀਂ ਹਿੱਲ ਸਕਦਾ। ਔਰ ਤੂੰ ਕਿਰਪਾ ਕਰ ਕਿ ਜੇ ਸਾਨੂੰ ਹਰਕਤ ਵਿੱਚ ਲਿਆਂਦਾ ਹੀ ਨਾ, ਸ੍ਰੇਸ਼ਟ ਪਾਸੇ ਨੂੰ ਤੋਰ, ਉਸ ਆਪਦੇ ਮਾਰਗ ਵੱਲੇ ਜੋੜ। ਮਹਾਰਾਜ ਕਹਿੰਦੇ ਕਰਮ ਸੋ ਕਰਮ ਕਰਾਏ ਆਪੇ, ਕੀਮਤ ਕੌਣ ਅਭਿਵਾਏ। ਉਹ ਕਰਮਾਂ ਤੋਂ ਸ੍ਰੇਸ਼ਟ ਕਰਮ ਕਰਾਏ ਆਪੇ, ਚੰਗੇ ਮਾਰਗ ਤੇ ਫਿਰ ਉਹ ਤੋਰਦਾ, ਸ੍ਰੇਸ਼ਟ ਮਾਰਗ ਤੇ, ਸਤ ਸੰਗਤ ਤੇ ਵੱਲ ਨੂੰ, ਸਤਿਗੁਰੂ ਵੱਲ ਨੂੰ ਉਸ ਨੂੰ ਤੋਰਦਾ ਹੈ। ਤੇ ਉਸ ਮਾਰਗ ਤੇ ਚੱਲਦਿਆਂ ਅੱਗੇ ਨੂੰ ਕਦਮ ਵਧਾਉਂਦਿਆਂ ਫਿਰ ਕੀਮਤ ਕੌਣ ਅਭੇਵੇ, ਕੌਣ ਕੀਮਤ ਦੱਸ ਸਕਦਾ ਹੈ? ਜਿਹੜੀ ਅਭੇਦਤਾ ਗੁਰੂ ਨਾਲ ਹੋ ਗਈ ਉਹਦੀ ਕਿੰਨੀ ਕੁ ਕੀਮਤ ਹੈ। ਮਹਾਰਾਜ ਮਿਹਰ ਕਰਦੇ ਨੇ, ਭਾਂਡਾ ਅਤਮੁਲੀਨ ਧੋਤਾ ਹੱਛਾ ਨ ਹੋਏ ਸੀ। ਅਤ ਦਾ ਮੈਲਾ ਹਿਰਦਾ ਰੂਪੀ ਭਾਂਡਾ ਆ, ਅੰਤਸ਼ਕਰਨ, ਜਿੱਥੇ ਆ ਕੇ ਨਾਮ ਟਿਕਣਾ ਹੈ। ਤੇ ਹੁਣ ਨਾਮ ਉਸ ਮੈਲੇ ਹਿਰਦੇ ਜਿੱਥੇ ਵਿਕਾਰ ਨੇ, ਜਿਹਦੇ ਵਿੱਚ ਦੁਰਵਿਚਾਰ ਨੇ, ਜਿਹਦੇ ਵਿੱਚ ਬਦਫੈਲੀਆਂ ਨੇ, ਜਿਹਦੇ ਵਿੱਚ ਬਦਸਲੂਕੀ ਹੈ, ਜਿਸ ਵਿੱਚ ਹਉਮੈ ਨਾਮ ਦੇ ਵਿਰੋਧੀ ਬੈਠਾ ਹੋਈ ਏ, ਔਰ ਜਿੱਥੇ ਔਰ ਆਸ਼ਾ ਤੇ ਤ੍ਰਿਸ਼ਨਾ ਬੈਠੀਆਂ ਨੇ, ਜਿੱਥੇ ਲੋਭ ਮੋਹ ਹੰਕਾਰ ਬੈਠਾ ਹੋਇਆ ਹੈ, ਉੱਥੇ ਨਾਮ ਨਹੀਂ ਉਹ ਟਿਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਤਮੁਲੀਨ, ਬਹੁਤਾ ਜ਼ਿਆਦਾ ਮੈਲ ਏ। ਕਿੰਨੋ ਕਦੋਂ ਕੁ ਮੈਲ ਲੱਗੀ? ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ, ਕਾਲਾ ਹੁਆ ਸਿਆਹੂ, ਕਾਲਾ ਸ਼ਾਹ ਹੋਇਆ ਪਿਆ ਇੰਨੀ ਮੈਲ। ਮਹਾਰਾਜ ਕਹਿੰਦੇ ਧੋਤਾ ਹੱਛਾ ਨਾ ਹੋਏ ਸੀ, ਇਹ ਧੋਣ ਦੇ ਨਾਲ ਵੀ ਪਵਿੱਤਰਤਾ ਨਹੀਂ ਆਉਣੀ। ਕਿਉਂ? ਜੇ ਤੂੰ ਆਪਣੀ ਮਰਜ਼ੀ ਨਾਲ ਧੋਣ ਦਾ ਯਤਨ ਕਰੇ, ਆਪਣੇ ਢੰਗ ਨਾਲ।
ਜੇ ਗੁਰੂ ਕੋਲ ਆਵੇਂਗਾ ਤੇ ਸੱਜਣਾ ਗੁਰੂ ਇਹ ਭਾਂਡੇ ਨੂੰ ਧੋਵੇਗਾ। ਮਹਾਰਾਜ ਹੋਰ ਥਾਵਾਂ ਤੇ ਵੀ ਬਚਨ ਕਰਦੇ ਨੇ, ਭਾਂਡਾ ਧੋਵੈ ਕੌਣ ਜੇ ਕੱਚਾ ਸਾਜਿਆ। ਮਹਾਰਾਜ ਕਹਿੰਦੇ ਜੇ ਕੱਚਾ ਭਾਂਡਾ ਹੋਵੇ ਤੇ ਉਹਨੂੰ ਧੋਏਗਾ ਕੌਣ? ਕਿਉਂ ਨਹੀਂ ਧੋਏਗਾ? ਕਿਉਂਕਿ ਜਿਵੇਂ ਜਿਵੇਂ ਧੋਵਾਂਗੇ ਉਹਨੇ ਖੁਰ ਜਾਣਾ, ਉਹਨੇ ਖਤਮ ਹੋ ਜਾਣਾ ਹੈ। ਕਹਿੰਦੇ ਕੱਚਾ ਨਾ ਹੋਵੇ, ਪੱਕਾ ਹੋਵੇ। ਧਾਤੂ ਪੰਚ ਰਲਾਏ, ਪੰਜ ਧਾਤੂ ਤੱਤ ਉਹਦੇ ਵਿੱਚ ਰਲਾ ਕੇ ਕੂੜਾ ਪਾਜਿਆ, ਕੂੜ ਦਾ ਪਾਜ ਉਗੜਾਇਆ, ਕੂੜ ਵਿੱਚ ਰਲ ਗਿਆ, ਕੂੜ ਇਕੱਠਾ ਹੋ ਗਿਆ, ਕਬਾੜ। ਮਹਾਰਾਜ ਕਹਿੰਦੇ ਭਾਂਡਾ ਅਨੰਗ ਰਾਸ ਜਾਂ ਤਿਸ ਭਾਵਸੀ, ਭਾਂਡਾ ਉਹੀ ਪਵਿੱਤਰ ਏ, ਉਹੀ ਸ਼ੁੱਧ ਹੈ। ਔਰ ਮਹਾਰਾਜ ਜਿਹੜਾ ਤੈਨੂੰ ਭਾ ਗਿਆ, ਤੈਨੂੰ ਚੰਗਾ ਲੱਗਾ, ਪਰਮ ਜੋਤ ਜਗਾਏ ਵਾਜਾ ਵਾਵਸੀ। ਮਹਾਰਾਜ ਪਰਮ ਸਭ ਤੋਂ ਵੱਡੀ ਜੋਤ, ਜੋਤੀ ਸਰੂਪ ਪਰਮਾਤਮਾ ਤੇਰੇ ਵਿੱਚੋਂ ਜੋਤ ਪ੍ਰਗਟ ਹੋ ਕੇ ਜੀਵ ਅੰਦਰ ਜਗਮਗਾਉਂਦੀ ਏ ਨਾਮ ਦੀ ਜੋਤ, ਜਿਹਨੂੰ ਮਹਾਰਾਜ ਕਹਿੰਦੇ ਸਭ ਮੈਂ ਜੋਤ, ਜੋਤ ਹੈ ਸੋਏ ਤਿਸ ਦੈ ਚਾਨਣ, ਸਭ ਮੈਂ ਚਾਨਣ ਹੋਏ। ਦੇਖੋ ਗੁਰੂ ਦੇ ਸੇਵਾ ਸਿਮਰਨ ਕਰਦੇ ਆ, ਗੁਰੂ ਤੋਂ ਅਰਜ਼ੋਈ ਕਰਦਾ ਚਾਨਣਾ ਬਖਸ਼ੋ। ਹੁਣ ਹਿਰਦਾ ਹੈ, ਪ੍ਰੇਮ ਹੈ, ਸ਼ਰਧਾ ਹੈ, ਸਭ ਕੁਝ ਸੇਵਾ ਸਿਮਰਨ ਨੇ, ਗੁਰੂ ਮੂਹਰੇ ਅਰਜ਼ੋਈ ਕਰਦਾ ਹੈ। ਗੁਰੂ ਨਾਮ ਦੀ ਚਿੰਗਾੜੀ ਨਾਲ ਉਹ ਹਿਰਦੇ ਦੀ ਜੋਤ ਨੂੰ ਜਗਾ ਦਿੰਦਾ ਹੈ। ਗੁਰੂ ਚਿੜੰਗ ਦਿੰਦਾ ਹੈ, ਅਗਨੀ ਦਿੰਦਾ ਹੈ ਤੇ ਉਹ ਜੋਤ ਜਗਦੀ ਆ। ਜਿੱਥੇ ਦਿਲ ਅੰਧਿਆਰੀ ਰਾਤ ਏ ਉੱਥੇ ਪ੍ਰਕਾਸ਼ ਹੁੰਦਾ ਹੈ, ਤੇ ਜਦੋਂ ਪ੍ਰਕਾਸ਼ ਹੋ ਜਾਂਦਾ ਹੈ ਸਾਰੇ ਕੋਸ਼ਾਂ ਦੇ ਵਿੱਚ ਚਾਨਣਾ ਹੋ ਜਾਂਦਾ ਹੈ, ਸਾਰੇ ਹਿਰਦੇ ਦੇ ਵਿੱਚ ਚਾਨਣ ਹੀ ਚਾਨਣ ਹੋ ਜਾਂਦਾ ਹੈ। ਪਰਤ ਕੇ ਉਹ ਜੋਤ ਜਿਹੜੀ ਜਗਮਗਾਉਂਦੀ ਆ ਨਾ, ਉਹ ਮਹਾਂ ਜੋਤ ਪਰਮਾਤਮਾ ਵਿੱਚ ਸੰਸਾਰ ਤੋਂ, ਜੀਵ ਤੋਂ ਔਰ ਉਥਾਨ ਹੋ ਕੇ ਉੱਠ ਕਰਕੇ ਮਹਾ ਪ੍ਰਕਾਸ਼ ਵਿੱਚ ਮਿਲ ਜਾਂਦੀ ਆ ਤੇ ਮਾਲਕ ਦਾ ਰੂਪ ਹੋ ਜਾਂਦਾ ਹੈ। ਉਹਨੂੰ ਮਹਾਰਾਜ ਕਹਿੰਦੇ ਨੇ ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹ ਜੋਤ ਹਿਰਦੇ ਦੀ ਜਿਹੜੀ ਜਗਮਗਾਈ ਨਾ, ਉਹ ਪਰਮਾਤਮਾ ਵਿੱਚ ਮਿਲ ਗਏ ਤੇ ਇੱਕ ਰੂਪ ਹੋ ਗਏ। ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ, ਫਰਕ ਪਾਉਣ ਵਾਲੀ ਦੁਬਿਧਾ ਜਿਹੜੀ ਸਾਡੇ ਹੀ ਅੰਦਰ ਏ, ਅੰਦਰ ਹੀ ਨਸ਼ਟ ਹੋ ਗਈ, ਹਨੇਰਾ ਨਸ਼ਟ ਹੋ ਗਿਆ, ਹੁਣ ਪੂਰਾ ਹੋ ਗਿਆ। ਕਦੋਂ ਪੂਰਾ ਹੋਇਆ? ਜਦੋਂ ਜੀਵਨ ਵਿੱਚ ਰਹਿ ਕੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਉਹਦੇ ਗੁਣਾਂ ਨੂੰ ਗਾ। ਜੀਵ ਜੇ ਪੂਰਾ ਹੋਣਾ ਏ ਤੇ ਜਿਉਂਦੇ ਜੀ ਜੀਵਨ ਵਿੱਚ ਰਹਿੰਦਿਆਂ, ਸੰਸਾਰ ਪਰਿਵਾਰ ਕਾਰੋਬਾਰ ਵਿੱਚ ਰਹਿੰਦਿਆਂ, ਮਹਾਰਾਜ ਕਹਿੰਦੇ ਗੁਰ ਪੂਰੇ ਕਾ ਸੁਣ ਉਪਦੇਸ਼। ਤੇ ਉਪਦੇਸ਼ ਸੁਣਦਿਆਂ ਹੋਇਆਂ ਕੀ ਕਰ? ਪਾਰ ਬ੍ਰਹਮ ਨਿਕਟ ਕਰ ਪੇਖ। ਪਰਮਾਤਮਾ ਨੂੰ ਦੂਰ ਨਾ ਜਾਣ, ਪ੍ਰਭ ਨੇੜੇ ਹਰ ਦੂਰ ਨਾ ਜਾਣੋ। ਏਕੋ ਸ੍ਰਿਸ਼ਟ ਸਬਾਈ, ਕਹਿ ਰਵਿਦਾਸ ਹਾਥ ਪੈ ਨੀਰੈ, ਸਹਿਜੇ ਹੋਏ ਸੋ ਹੋਈ। ਉਹ ਹਿਰਦੇ ਦੇ ਅੰਦਰ ਵਸਦਾ ਈ, ਭਲਿਆ ਆਪਣੇ ਹਿਰਦੇ ਦੇ ਅੰਦਰ ਦੇਖ, ਉਹ ਜੋਤ ਉਹਦੇ ਨਾਲ ਮਿਲ ਜਾਵੇ ਤੇ ਫਿਰ ਉਹਦੇ ਜਸ ਦਾ ਵਾਜਾ ਇੱਥੇ ਵੱਜਦਾ, ਵਡਿਆਈ ਦਾ, ਉਪਮਾ ਦਾ। ਉਹ ਜੁੜਿਆ ਹੈ, ਉਹ ਜਦੋਂ ਬ੍ਰਹਮ ਵਿੱਚ ਲੀਨਤਾ ਹਾਸਲ ਕਰਦਾ ਹੈ, ਉਸੇ ਨੂੰ ਬ੍ਰਹਮ ਗਿਆਨੀ ਕਹਿੰਦੇ ਨੇ। ਉਹਦੇ ਨਾਲ ਜੁੜਦਾ। ਮਹਾਰਾਜ ਕਹਿੰਦੇ ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇਹ। ਮਹਾਰਾਜ ਤੂੰ ਆਪ ਭਾਂਡੇ ਬਣਾਉਣਾ ਹੈ, ਸੰਸਾਰ ਵਿੱਚ ਜੀਵਾਂ ਰੂਪ ਭਾਂਡੇ ਆਪ ਬਣਾਉਣਾ ਹੈ, ਤੇ ਇਹਨਾਂ ਦੀ ਪੂਰਨਤਾ ਉਦੋਂ ਹੁੰਦੀ ਜਦੋਂ ਤੂੰ ਨਾਮ ਦੇ ਕੇ ਜੋਤ ਜਗਾ ਕੇ ਆਪਣੇ ਵਿੱਚ ਮਿਲਾ ਲੈਣਾ ਹੈ, ਉਦੋਂ ਇਹਨਾਂ ਚੋਂ ਅਧੂਰਾਪਨ ਨਿਕਲ ਜਾਂਦਾ ਹੈ, ਪੂਰਨਤਾ ਇਹਨਾਂ ਨੂੰ ਪ੍ਰਾਪਤ ਹੁੰਦੀ ਏ। ਮਹਾਰਾਜ ਇਸ ਸੰਸਾਰ ਵਿੱਚ ਭਾਂਡੇ ਤਾਂ ਭਾਵੇਂ ਤੇਰੇ ਹੀ ਸਾਰੇ ਬਣਾਏ, ਜਿਵੇਂ ਬਰਤਨ ਸਾਰੇ ਦੇ ਸਾਰੇ ਉਹ ਘੁਮਿਆਰ ਚੱਕ ਤੇ ਰੱਖ ਕੇ ਬਣਾਉਂਦਾ ਹੈ, ਤੇ ਕਿਸੇ ਦੇ ਵਿੱਚ ਦੁੱਧ, ਕਿਸੇ ਕੁੱਜੇ 'ਚ ਘਿਓ, ਕਿਸੇ 'ਚ ਮੱਖਣ ਔਰ ਕਿਸੇ ਦੇ ਵਿੱਚ ਕੁਝ, ਤੇ ਕੁਝ ਭਾਂਡੇ ਮਿੱਟੀ ਉਸੇ ਤੋਂ ਬਣੇ ਹੁੰਦੇ ਆ, ਕੁਝ।